ਸ਼ਰਟ ਦੇ ਅਫਸਰਸ ਨਾਲ ਰਿਵਿਊ ਮੀਟਿੰਗ ਕੀਤੀ ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੋਈ ਹੈ ਉਸ ਨੂੰ ਰਿਵਿਊ ਕੀਤਾ ਗਿਆ ਉਸ ਤੋਂ ਬਾਅਦ ਸਪੌਟ ਇਨਸਪੈਕਸ਼ਨ ਕੀਤੀ ਗਈ ਹੈ ਤੇ ਇਸ ਕੇਸ ਦੀ ਇਨਵੈਸਟੀਗੇਸ਼ਨ ਪ੍ਰੋਫੈਸ਼ਨਲ ਤੇ ਸਾਇੰਟੀਫਿਕ ਤਰੀਕੇ ਨਾਲ ਕੀਤੀ ਜਾ ਰਹੀ ਹੈ ਸੀਸੀਟੀਵੀ ਫੁਟੇਜ ਜਿਹੜੀ ਫਾਰਵਰਡ ਮੂਵਮੈਂਟ ਤੇ ਬੈਕਵਰਡ ਮੂਵਮੈਂਟ ਜਿਹੜੀ ਉਸ ਨੂੰ ਟਰੈਕ ਕੀਤਾ ਜਾ ਰਿਹਾ ਹੈ ਟੈਕਨੀਕਲ ਤਰੀਕੇ ਨਾਲ ਜਿੱਥੇ ਵੀ ਮੋਬਾਈਲ ਫੋਨ ਦਾ ਵਰਤੋਂ ਹੋਈ ਸੀ ਉਸ ਉਥੋਂ ਟਾਵਰ ਡੰਸ ਉਠਾ ਕੇ ਟੈਕਨੀਕਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਜਿਹੜੀ ਵੀ ਥਿਉਰੀਜ਼ ਆਫ ਕ੍ਰਾਈਮ ਜਿਹੜੀ ਸਾਹਮਣੇ ਆਈ ਹੈ ਸਾਰਿਆਂ ਨੂੰ ਐਕਸਪਲੋਰ ਕੀਤਾ ਜਾ ਰਿਹਾ ਤੇ ਇਸ ਕੇਸ ਦੇ ਵਿੱਚ ਸੀਐਮ ਸਾਹਿਬ ਨੇ ਆਪ ਅਪਡੇਟ ਲਈ ਹੈਗੀ ਤੇ ਪੰਜਾਬ ਸਰਕਾਰ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਇਸ ਕੇਸ ਨੂੰ ਛੇਤੀ ਤੋਂ ਛੇਤੀ ਅਸੀਂ ਟਰੇਸ ਕਰਾਂਗੇ ਜਿਹੜੇ ਇਸ ਦੇ ਪਰਪੈਟਰੇਟਰਸ ਹੈਗੇ ਉਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਐਸ ਪਰ ਲਾਅ ਦਿਵਾਈ ਜਾਊਗੀ ਕਾ ਬੋਲੜੀ ਵਾਲ ਦੇ ਬੰਦੇ ਇਸ ਕਤਲ ਦੀ ਜ਼ਿੰਮੇਵਾਰੀ ਡੋਕਾਪੁਰਣੀ ਵਾਲੀ ਨੇ ਜ਼ਿੰਮੇਵਾਰੀ ਲੈ ਗਈ ਹੈ ਉਹਨਾਂ ਨੇ ਪੋਸਟ ਵੀ ਪਾਈ ਹੈ ਕਿਵੇਂ ਦੇਖੋ ਇੱਕ ਨਾ ਸਮਝ ਲੱਗਦੀ ਇਸ ਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਨਗੇ ਜਿਵੇਂ ਮੈਂ ਪਹਿਲੇ ਵੀ ਕਿਹਾ ਜੇ ਕਿਸੇ ਨੇ ਵੀ ਪੋਸਟ ਪਾਈ ਹੈ ਉਸ ਨੂੰ ਇਨਵੈਸਟੀਗੇਟ ਕਰਾਂਗੇ ਉਹਦੇ ਆਈਪੀ ਨੰਬਰਸ ਟਰੈਕ ਕਰਕੇ ਉਹ ਕਿੰਨ ਬੰਦਿਆਂ ਨਾਲ ਇੰਟੈਕਟ ਸੀਗੇ ਤੇ ਉਸ ਨੂੰ ਜਿਹੜੇ ਬੰਦੇ ਨੇ ਵੀ ਇਹ ਕੰਮ ਕੀਤਾ ਹੈ ਉਹਨਾਂ ਦੇ ਖਿਲਾਫ ਐਗਜ਼ੈਂਪਲਰੀ ਉਹਨਾਂ ਨੂੰ ਪਰਿਸ਼ਮਣ ਦਿੱਤਾ ਦੋ। ਕਿ ਸਟੂਡੈਂਟ ਪੋਲਿਟਿਕਸ ਜਾਂ ਨਿੰਜੀ ਰੰਜਿਸ਼ ਵੀ ਜਿਹੜੀ ਹੈ ਕਿ ਉਹ ਨਿਕਲ ਕੇ ਸਾਹਮਣੇ ਆਈ ਹੈ। ਯੈਸ ਇਹ ਵੀ ਇੱਕ ਥਿਉਰੀ ਆਫ ਕਰਾਈਮ ਹੈ ਮੋਟਿਵ ਜਿਹੜਾ ਹੈਗਾ ਇਹ ਦੱਸਿਆ ਜਾ ਰਿਹਾ ਹੈ ਤੇ ਇਸ ਮੋਟਿਵ ਨੂੰ ਵੀ ਜਿਹੜਾ ਪੁਲਿਸ ਇਸ ਨੂੰ ਇਨਵੈਸਟੀਗੇਟ ਇਸ ਐਂਗਲ ਤੋਂ ਕਰ ਰਹੀ ਜਾ ਰਹੀ ਹੈ ਜਦੋਂ ਕਲਬ ਜੀ ਪ੍ਰਧਾਨ ਕਿਹਾ ਜਿਹੜੀਆਂ ਇਹ ਖਤਮ ਕਿਉਂ ਨਹੀਂ ਹੋਵਾਰੀਆਂ ਪ੍ਰਧਾਨੀਆਂ ਨੂੰ ਲੈ ਕੇ ਜਿਹੜਾ ਜਿਹੜਾ ਆਪਮ ਸੰਘਰਸ਼ ਹੋ ਰਿਹਾ ਪਹਿਲਾਂ ਵੀ ਹੋਇਆ ਇੱਕ ਇਸ ਪਾਸੇ 18th ਗੋਡ ਰੋਡ ਤੇ ਇਹ ਦੂਸਰਾ ਜਿਹੜਾ ਹੋ ਗਿਆ ਕਾਂਡ ਹੋ ਗਿਆ ਹੈ ਮਤਲਬ ਯੰਗਸਟਰ ਰਿਵਲ ਨੂੰ ਵੀ ਗਲੋਰੀਫਾਈ ਕੀਤਾ ਜਾ ਰਿਹਾ ਇਸ ਤਰੀਕੇ ਨਾਲ ਦੇਖੋ ਜੀ ਹਜੇ ਤੱਕ ਕੋਈ ਇਸ ਦੇ ਵਿੱਚ ਕੋਈ ਆਰਗੇਨਾਈਜ਼ਡ ਕ੍ਰਾਈਮ ਐਂਗਲ ਨਹੀਂ ਆਇਆ ਹੈ ਪਰ ਇਸ ਦੇ ਵਿੱਚ ਕ੍ਰਿਮੀਨਲਸ ਦੀ ਇਨਵੋਲਵਮੈਂਟ ਆਈ ਹੈਗੀ ਅਸੀਂ ਇਸ ਨੂੰ ਪੂਰੀ ਡੀਪਲੀ ਇਸ ਨੂੰ ਇਨਵੈਸਟੀਗੇਟ ਕਰਾਂਗੇ ਪੰਜਾਬ ਦੇ ਵਿੱਚ ਜਲੰਧਰ ਦੇ ਵਿੱਚ ਅਸੀਂ ਕ੍ਰਾਈਮ ਟੋਲਰੇਟ ਨਹੀਂ ਕਰਾਂਗੇ ਜਿਨ੍ਹਾਂ ਨੇ ਇਹ ਕ੍ਰਾਈਮ ਕੀਤਾ ਹੈਗਾ ਉਹਨਾਂ ਨੂੰ ਤੁਸੀਂ ਬਹੁਤ ਛੇਤੀ ਦੇਖੋਗੇ ਅਸੀਂ ਉਹਨਾਂ ਨੂੰ ਫੜ ਕੇ ਜਿਹੜਾ ਉਹਨਾਂ ਨੂੰ ਕਾਨੂੰਨ ਦੇ ਸਾਹਮਣੇ ਪੇਸ਼ ਸਰ ਸ਼ੂਟਰ ਆਇਡੈਂਟੀਫਾਈ ਹੋਏ ਆ ਜੀ ਸ਼ੂਟਰ ਦੇਖੋ ਜੀ ਇਨਵੈਸਟੀਗੇਸ਼ਨ ਦੀ ਮੈਂ ਡਿਟੇਲਸ ਨਹੀਂ ਦੱਸਣਾ ਚਾਹਾਂਗਾ ਤੇ ਕਾਫੀ ਕਈ ਲੀਡਸ ਮਿਲਿਆ ਇਨਵੈਸਟੀਗੇਸ਼ਨ ਚ ਅਸੀਂ ਬਹੁਤ ਛੇਤੀ ਤੁਹਾਨੂੰ ਕਾਗਿਆਵੀ ਇੱਕ ਚੀਜ਼ ਹੋਰ ਜਾਣਨੀ ਚਾਹੁੰਦੇ ਆ ਕਿ ਲੱਖੀਓ ਭਰਾਏ ਵੱਲੋਂ ਕੋਈ ਥ੍ਰੈਟ ਪਰਸੈਪਸ਼ਨ ਜਾਂ ਕੋਈ ਵੈਪਨ ਦੀ ਜਾਂ ਉਹਦੀ ਸਿਕਿਉਰਿਟੀ ਵਾਸਤੇ ਉਹਨੇ ਪਹਿਲਾਂ ਅਪਰੋਚ ਕੀਤੀ ਪੁਲਿਸ ਤੱਕ ਲੋਕਲ ਕਿਸੇ ਵੀ ਤਰੀਕੇ ਨਾਲ ਇਹ ਅਸੀਂ ਸਾਰੇ ਐਂਗਲਸ ਅਸੀਂ ਇਸ ਨੂੰ ਐਗਜ਼ਾਮਿਨ ਕਰ ਲਾਂਗੇ ਦੇਰ ਰਿਲੇਟਿਵ ਯਾਰ ਹਲੇ ਥੋੜਾ ਪਿਛੇ ਜੱਤਨ ਜੱਤਨ ਥੋੜਾ ਪਿਛੇ ਕਰੋ ਠੀਕ ਹੈ ਅਸੀਂ ਦੇਖੋ ਜਿਵੇਂ ਮੈਂ ਕਿਹਾ ਕਿ ਅਸੀਂ ਇਸ ਦੀ ਪੂਰੀ ਤਹ ਤੱਕ ਪਹੁੰਚਾਂਗੇ ਜਿਹੜਾ ਵੀ ਇਸ ਕ੍ਰਾਈਮ ਦੇ ਵਿੱਚ ਇਨਵੋਲਡ ਹੈ ਉਸ ਨੂੰ ਸਪੇਅਰ ਨਹੀਂ ਕੀਤਾ ਜਾਏਗਾ ਛੱਡਿਆ ਨਹੀਂ ਜਾਊਗਾ ਦੇਖੋ ਜੀ ਵੈਪਨ ਵੈਪਨ ਜਿਵੇਂ ਮੈਂ ਪਹਿਲੇ ਵੀ ਦੱਸਿਆ ਸੀਗਾ ਆਪ ਸਿੰਦੂਰ ਤੋਂ ਬਾਅਦ ਤਕਰੀਬਨ 400% ਜਿਹੜੀ ਇਨਕਰੀਜ਼ ਹੋਈ ਹੈ ਇਲੀਗਲ ਵੈਪਨ ਜਿਹੜੇ ਪਾਕਿਸਤਾਨ ਤੋਂ ਆ ਰਹੇ ਮੋਸਟਲੀ ਇੱਕ ਗਲੌਕ ਪਿਸਟਲਸ ਦਰਰਾ ਮੇਡ ਪਾਕ ਮੇਡ ਵੈਪਨਸ ਜਿਹੜੇ ਇਹ ਕਾਫੀ ਅਸੀਂ ਡਰੋਨਸ ਦੇ ਥਰੂ ਇਹ ਕਨਸਾਈਨਮੈਂਟਸ ਆ ਰਹੇ ਆ ਤੇ ਅਸੀਂ ਗੀਅਰਡ ਅਪ ਹੈਗੇ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸ ਹੈਗੇ ਉਹਨਾਂ ਦਾ ਨਿਕਸਸ ਹੈਗਾ ਪਾਕਿਸਤਾਨ ਦੇ ਵਿੱਚ ਬੈਠੇ ਪਾਕਿਸਤਾਨੀ ਇੰਟੈਲੀਜੈਂਸ ਆਫੀਸਰਸ ਨਾਲ ISI ਨਾਲ ਸੋ ਆ ਅਸੀਂ ਇਸ ਨੂੰ ਬਿਲਕੁਲ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਇਸ ਕੇਸ ਨੂੰ ਸੋਲਵ ਕਰਾਂਗੇ ਸਰ ਸਰ ਉਹ ਪੁੱਛੋ ਜਾਂ ਘਰ ਪ੍ਰਾਈਵੇਟ ਸਰ ਵੈਪਨ ਕਿਹੜਾ ਯੂਜ਼ ਹੋਇਆ ਵੈਪਨ ਹਾਲੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਇਸ ਨੂੰ ਅਸੀਂ ਤੁਹਾਨੂੰ ਅਪਰਾਈਜ਼ ਕਰਾ ਦਾਂਗੇ ਸਰ ਜਿਹੜਾ ਜੋਗਾ ਬੋਲੜੀ ਵਾਲਾ ਉਹਨੇ ਕਿਹਾ ਕਿ ਕਾਲਜ ਦੀ ਪ੍ਰਧਾਨ ਪੰਜਾਬ ਦੇ ਵਿੱਚ ਕਾਲਜ ਦੀਆਂ ਪ੍ਰਧਾਨਗੀਆਂ ਖਤਮ ਕਿਉਂ ਨਹੀਂ ਹੋ ਰਹੀਆਂ ਇਹ ਤੁਸੀਂ ਮੁੱਦਾ ਅੱਛਾ ਉਠਾਇਆ ਹੈ ਇਸ ਨੂੰ ਕਿਉਂਕਿ ਇਹ ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਹੈਗੀ ਤੇ ਇਸ ਦਾ ਜਿਹੜਾ ਲਾਅ ਐਂਡ ਆਰਡਰ ਇਮਪਲੀਕੇਸ਼ਨਸ ਹੁੰਦੇ ਆ ਉਹ ਅਸੀਂ ਇਹਨੂੰ ਪੂਰਾ ਸਟੱਡੀ ਕਰਾਂਗੇ ਤਾਂ ਕਿ ਇਸ ਤਰ੍ਹਾਂ ਦਾ ਸਿਸਟਮ ਬਣੇ ਕਿ ਇੱਕ ਚੀਜ਼ ਹੋਰ ਵੀ ਚਾਹੀਦੀ ਕਿ ਰਜ਼ਵੀ ਬਲਾ ਚੋਰੀਆ ਦੇ ਕੇਸ ਤੋਂ ਬਾਅਦ ਇਸ ਕੇਸ ਦੇ ਵਿੱਚ तमाम ਕਈ ਕੇਸਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਗਲੋਰੀਫਾਈ ਕਰਕੇ ਪੋਸਟ ਪੈਂਦੇ ਆ ਉਹਦੇ ਪਿੱਛੇ ਪੁਲਿਸ ਇਨਵੈਸਟੀਗੇਸ਼ਨ ਕਿੱਦਾਂ ਕਰਦੀ ਪਈ ਕਿਉਂਕਿ ਸਾਈਬਰ ਸੈੱਲ ਵੀ ਬਹੁਤ ਐਕਟਿਵਲੀ ਕੰਮ ਕਰਦਾ ਪਿਆ ਵਾ ਦੇਖੋ ਜੀ ਤੁਹਾਡੀ ਗੱਲ ਬਿਲਕੁਲ ਠੀਕ ਹੈ ਸੋਸ਼ਲ ਮੀਡੀਆ ਨੂੰ ਗਲੋਰੀਫਿਕੇਸ਼ਨ ਲਈ ਯੂਜ਼ ਕੀਤਾ ਜਾਂਦਾ ਹੈ ਸੋਸ਼ਲ ਮੀਡੀਆ ਨੂੰ ਰਿਕਰੂਟਮੈਂਟ ਲਈ ਯੂਜ਼ ਕੀਤਾ ਜਾਂਦਾ ਹੈ ਅਸੀਂ ਪਿਛਲੇ ਸਾਲ ਤਕਰੀਬਨ ਜਿਹੜਾ ਸੈਕਸ਼ਨ 79 ਬੀ ਆਈਟੀ ਐਕਟ ਹੈਗਾ ਜਿਸ ਦੇ ਵਿੱਚ ਨੋਟਿਸ ਦੇ ਕੇ ਸਟੇਟ ਪੁਲਿਸ ਕੋਲ ਅਥਾਰਟੀ ਹੈ ਜੀ ਅਸੀਂ 12000 ਯੂਆਰਐਲਸ ਲਈ ਅਸੀਂ ਸੋਸ਼ਲ ਮੀਡੀਆ ਪਲੈਟਫਾਰਮਸ ਨੂੰ ਨੋਟਿਸਸ ਦਿੱਤੇ ਉਸ ਦੇ ਵਿੱਚ ਤਕਰੀਬਨ 8000 ਯੂਆਰਐਲਸ ਅਸੀਂ ਰਿਮੂਵ ਕਰਾਈਆਂ ਜਿਹੜੀ ਸੈਕਸ਼ਨ 69 ਦੇ ਵਿੱਚ ਜਿਹੜੀ ਸੈਂਟਰਲ ਗਵਰਨਮੈਂਟ ਕੋਲ ਪਾਵਰ ਹੈ ਜੀ 2000 ਤੋਂ ਵੱਧ ਯੂਆਰਐਲਸ ਰਿਮੂਵ ਕੀਤੀਆਂ ਮੈਂ ਲੋਕਾਂ ਨੂੰ ਅਪੀਲ ਵੀ ਕਰਾਂਗਾ ਕਿ ਇਹ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਕ੍ਰਾਈਮ ਤੋਂ ਪ੍ਰੋਫਿਟ ਕਰਦੇ ਆ ਇਹ ਤੁਹਾਨੂੰ ਜਿਹੜਾ ਯੂਥ ਨੂੰ ਬਰਗਲਾ ਰਹੇ ਹੈਗੇ ਸੋ ਮੈਂ ਪੰਜਾਬ ਦੇ ਯੂਥ ਨੂੰ ਅਪੀਲ ਕਰਾਂਗਾ ਕਰਾਇਮ ਦੇ ਪ੍ਰਤੀ ਤੁਸੀਂ ਨਾ ਜਾਓ ਤੁਸੀਂ ਜਿਹੜਾ ਹੈਗਾ ਇਹ ਕਰਾਇਮ ਡਸ ਨਾਟ ਪੇ ਸਰ ਸਰ ਗਾਇ ਕੀਤੀ ਜਾਵੇ ਪਹਿਲੇ ਪੋਸਟ ਲਿਖਿਆ ਹੈ ਬਈ ਹੀ ਵਾਸ ਡਰਗਸ ਮਤਲਬ ਜੀਵਾਦੀ ਗੋਲ ਵਿਦ ਮੀ ਆਈ ਹੈ ਸੋ ਮਨੀ ਐਵੀਡੈਂਸ ਇਜ਼ ਥੈਟ ਜਿਹੜਾ ਮਰਨ ਵਾਲਾ ਉਹ ਰੈਕਸ ਮਕਸ ਅਸੀਂ ਉਹ ਦੇਖੋ ਜੀ ਅਸੀਂ ਇਹ ਸਾਰਿਆਂ ਦਾ ਦੇਖੋ ਸਾਰਿਆਂ ਦਾ ਕ੍ਰਿਮਿਨਲ ਰਿਕਾਰਡ ਸਾਡੇ ਕੋਲ ਹੈਗਾ ਕੇਸ ਦੀ ਕਿੰਨੇ ਐਫ ਆਈ ਆ ਵਿੱਚ ਇਨਵੋਲਵਮੈਂਟ ਹੈ ਅਸੀਂ ਉਸ ਦੇ ਵਿੱਚ ਜਿਹੜੇ ਜਿਹੜੇ ਬੰਦੇ ਹੈਗੇ ਸਾਰਿਆਂ ਨੂੰ ਅਸੀਂ ਐਗਜ਼ਾਮਿਨ ਕੀਤਾ ਜਿਹਨੂੰ ਮੰਨ ਲਿੱਤਾ ਜਾਵੇ ਨੀ ਜੀ ਰੰਜਿਸ਼ ਕਰਕੇ ਕਤਲ ਕੀਤਾ ਹੁਣ ਤੱਕ ਮੰਨ ਲਿੱਤਾ ਜਾ ਰਿਹਾ ਉਹਦੇ ਉੱਤੇ ਫਲੇਮ ਕੀਤਾ ਜਿਹਦਾ ਮਰਡਰ ਹੋਇਆ ਉਹਦੇ ਪੱਤੇ ਕਰਾਈ ਬਈ ਇਹ ਨਸ਼ਾ ਵੇਚਦਾ ਸੀ ਐਨ ਡੀ ਪੀ ਐਸ ਦਾ ਮੁਖੀ ਕਿਸੇ ਗਾਗ ਰਿਓ ਕੀ ਸੰਦੇਸ਼ ਇਹ ਤੇ ਪਰਚਾ ਦਰਜ ਨਹੀਂ ਨਾਲ ਲੱਕੀ ਉਬਰਾਇ ਦੀ ਜਿਹੜੀ ਵੀਡੀਓ ਵੀ ਅੱਲੇ ਸ਼ੇਅਰ ਕੀਤੀ ਤੇ ਜੋ ਗੱਲ ਲੈ ਰਿਹਾ ਇਟ ਇਜ਼ ਐਨ ਅਨਫੋਰਚੂਨੇਟ ਇਨਸੀਡੈਂਟ ਕੇਸੀ ਨੂੰ ਕਿਸੇ ਦੀ ਜਾਨ ਲੈਣ ਦਾ ਰਾਈਟ ਨਹੀਂ ਹੈ ਅਸੀਂ ਜਿਸ ਬੰਦੇ ਨੇ ਕ੍ਰਾਈਮ ਕੀਤਾ ਹੈਗਾ ਅਸੀਂ ਉਸ ਨੂੰ ਜਸਟਿਸ ਤੱਕ ਲੈ ਕੇ ਜਾਵਾਂਗੇ ਸਰ ਬਿਕਰਮ ਮਜੀਠੀਆ ਯੂਕੇ ਸਟੇਟ No comment thank you ਬਿਲਕੁਲ